ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ, ਜਿਵੇਂ ਕਿ ਆਪਣੇ ਕੋਲੇ ਦੇਖੋ ਚਾਂਦੀ ਦੀਆਂ ਪੰਜੇਬਾਂ ਹੁੰਦੀਆਂ ਨੇਗੀਆਂ, ਇਸ ਤਰ੍ਹਾਂ ਕੜੇ ਹੁੰਦੇ ਨੇ, ਚਾਂਦੀ ਦੀ ਚੇਨ ਹੁੰਦੀ ਹੈਗੀ ਜਿਵੇਂ, ਤੇ ਇਹ ਕੀ ਹੁੰਦੇ ਜੀ ਗਰਮੀਆਂ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਕਾਲੇ ਹੋ ਜਾਂਦੇ ਨੇਗੇ ਤੇ ਹਰੇ ਹਰੇ ਜਿਹੇ ਵੀ ਹੋ ਜਾਂਦੇ ਹੁੰਦੇ ਨੇ। ਸੋ ਆਪਾਂ ਨੂੰ ਸੁਨਿਆਰ ਕੋਲੇ ਜਾਣ ਦਾ ਟਾਈਮ ਨਹੀਂ ਹੁੰਦਾ, ਤਾਂ ਆਪਾਂ ਇਹਨਾਂ ਨੂੰ ਘਰੇ ਹੀ ਸਾਫ਼ ਕਰ ਸਕਦੇ ਹਾਂ। ਕਿਵੇਂ ਸਾਫ਼ ਕਰ ਸਕਦੇ ਹਾਂ? ਚਲੋ ਜੀ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਆਪਾਂ ਇਹ ਚੀਜ਼ਾਂ ਨੂੰ ਘਰੇ ਵਿੱਚ ਕਿਵੇਂ ਸਾਫ਼ ਕਰ ਸਕਦੇ ਹਾਂ। ਲਓ ਜੀ, ਆਪਾਂ ਲੈਣਾ ਪਹਿਲਾਂ, ਸਭ ਤੋਂ ਪਹਿਲਾਂ ਆਪਾਂ ਆਰ ਓ ਦਾ ਪਾਣੀ ਲੈਣਾ ਜੀ। ਯਾਦ ਰੱਖਿਓ ਕਿ ਪਾਣੀ ਆਪਣਾ ਜਿਹੜਾ ਆਰ ਓ ਦਾ ਹੋਣਾ ਚਾਹੀਦਾ। ਆਪਾਂ ਇਹਦੇ ਵਿੱਚ ਕੀ ਪਾਉਣਾ ਜੀ? ਇੱਕ ਚਮਚਾ ਪਾਉਣਾ ਆਪਾਂ ਇਹਦੇ ਵਿੱਚ ਨੂਣ ਦਾ, ਇੱਕ ਚਮਚਾ ਪਾਉਣਾ ਜੀ ਆਪਾਂ ਇਹਦੇ ਵਿੱਚ ਸਰਫ ਦਾ। ਸਰਫ ਆਪਾਂ ਕੋਈ ਵੀ ਪਾ ਸਕਦੇ ਹਾਂ ਜਿਹੜਾ ਆਪਾਂ ਆਪਣੇ ਘਰੇ ਵਰਤਦੇ ਹਾਂ। ਤੇ ਇੱਕ ਚਮਚਾ ਪਾਉਣਾ ਜੀ ਆਪਾਂ ਮਿੱਠੇ ਸੋਡੇ ਦਾ, ਜਿਹੜਾ ਕਿ ਆਪਾਂ ਰੂਟੀਨ 'ਚ ਆਪਣੀ ਚੀਜ਼ਾਂ 'ਚ ਪਾਉਂਦੇ ਆਂਗੇ ਖਾਣ ਪੀਣ ਵਾਲੀਆਂ 'ਚ, ਉਹ ਮਿੱਠਾ ਸੋਡਾ ਜਿਹਨੂੰ ਬੇਕਿੰਗ ਸੋਡਾ ਵੀ ਕਹਿੰਦੇ ਆ। ਲਓ ਜੀ, ਆਪਾਂ ਤਿੰਨੇ ਚੀਜ਼ਾਂ ਨੂੰ ਪਾ ਦੇਣੀ ਹੈ ਜੀ। ਇਹ ਆਰ ਓ ਦਾ ਪਾਣੀ ਲੈਤਾ ਤੇ ਹੁਣ ਆਪਾਂ ਜੋ ਵੀ ਆਪਣੇ ਕੋਲੇ ਚੀਜ਼ਾਂ ਨੇਗੀਆਂ ਜਿਹੜੀਆਂ ਕਿ ਆਪਾਂ ਸਾਫ਼ ਕਰਨੀਆਂ ਨੇਗੀਆਂ, ਚਾਹੇ ਆਪਣੇ ਕੋਲੇ ਸੋਨੇ ਦੀ ਚੀਜ਼ ਹੈ, ਆਪਾਂ ਉਹ ਵੀ ਇਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਦੇਖੋ ਆਪਣੇ ਕੋਲੇ ਕੜੇ, ਪੰਜੇਬਾਂ, ਚੈਨ ਹੈਗੀ ਹੈ, ਤਾਂ ਆਪਾਂ ਇਹਨੂੰ ਪਾਣੀ ਵਿੱਚ ਪਾ ਲੈਂਦੇ ਹਾਂ ਜੀ। ਆਪਾਂ ਦੋ ਤਿੰਨ ਮਿੰਟ ਇਹਨੂੰ, ਕਮ ਸੇ ਕਮ ਪੰਜ ਮਿੰਟ ਮੰਨ ਕੇ ਚੱਲੋ ਜੀ, ਪੰਜ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਪਾਣੀ ਵਿੱਚ ਉਬਾਲਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸ ਦਿਆਂਗੇ ਕਿਵੇਂ ਸਾਫ਼ ਹੋਣਗੀਆਂ। ਲਓ ਜੀ, ਪਾਣੀ ਹੈ ਜਿਹੜਾ ਆਪਣਾ ਚੰਗੀ ਤਰ੍ਹਾਂ ਹੋ ਗਿਆ ਗਰਮ, ਪਾਣੀ ਨੂੰ ਆ ਗਿਆ ਉਬਾਲਾ। ਆਪਾਂ ਬਸ ਉਬਾਲਾ ਜਿਹੀ ਦਵਾਉਣਾ ਜਿਵੇਂ ਚਾਹ ਨੂੰ ਦਵਾਉਂਦੇ ਹੁੰਦੇ ਆ। ਗੈਸ ਕਰ ਦਿੰਦੇ ਹਾਂ ਜੀ ਆਪਾਂ ਬੰਦ, ਤੇ ਹੁਣ ਆਪਾਂ ਇਹਨੂੰ ਸਰਫ ਵਿੱਚ ਦੋ ਚਾਰ ਮਿੰਟ ਆਈਂ ਰੱਖ ਦਿੰਦੇ ਹਾਂ ਤੇ ਫਿਰ ਆਪਾਂ ਕੋਈ ਵੀ ਬੁਰਸ਼ ਲੈ ਕੇ ਇਹਨੂੰ ਸਾਫ਼ ਕਰਾਂਗੇ। ਲਓ ਜੀ, ਪਾਣੀ ਨਾ ਆਪਣਾ ਨਾਰਮਲ ਜਿਹਾ ਰਹਿ ਗਿਆ, ਬਾਹਲਾ ਗਰਮ ਨਹੀਂ ਹੈਗਾ, ਤਾਂ ਜੋ ਆਪਣਾ ਇਹਦੇ ਵਿੱਚ ਹੱਥ ਪੈ ਸਕੇ। ਤੇ ਜੋ ਵੀ ਦੇਖੋ ਆਪਣੀ ਚੀਜ਼ ਹੈ, ਜਿਵੇਂ ਪੰਜੇਬ ਹੈ ਜਾਂ ਚੇਨ ਹੈ, ਤੁਸੀਂ ਆਹ ਦੇਖੋ ਪਹਿਲਾਂ ਤਾਂ ਸਾਫ਼ ਦੇਖੋ ਤੁਸੀਂ ਕਿੰਨੀ ਇਹਦੀ ਸ਼ਾਈਨ ਕਰਦੀ ਹੈ, ਕਿੰਨੀ ਚਮਕਣ ਲੱਗ ਗਈ। ਪਰ ਫੇਰ ਵੀ ਜਿਹੜਾ ਡਿਜ਼ਾਈਨ ਹੁੰਦਾ, ਡਿਜ਼ਾਈਨ ਦੇ ਵਿੱਚ ਕਈ ਵਾਰ ਮੈਲ ਰਹਿ ਜਾਂਦੀ ਹੈ। ਆਪਾਂ ਇਸੇ ਪਾਣੀ ਦੇ ਵਿੱਚ ਇਹਨੂੰ ਕੋਈ ਵੀ ਬੁਰਸ਼ ਲੈ ਕੇ, ਦੰਦਾਂ ਵਾਲਾ ਬੇਕਾਰ ਬੁਰਸ਼, ਆਪਾਂ ਇਸ ਤਰ੍ਹਾਂ ਇਹਨੂੰ ਥੋੜ੍ਹਾ ਥੋੜ੍ਹਾ ਐਂ ਰਗੜ ਦਿੰਦੇ ਆਂਗੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਬੁਰਸ਼ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਐਂ ਕੱਢ ਕੇ ਮਾਰ ਲਿਆ। ਤੇ ਨਾਲੇ ਪਾਣੀ ਦੇਖੋ ਤੁਸੀਂ ਕਿੰਨਾ ਗੰਦਾ ਪਾਣੀ ਹੋ ਗਿਆ ਆਪਣਾ, ਸਾਰੀ ਮੈਲ ਹੈ ਜਿਹੜੀ ਪਾਣੀ ਵਿੱਚ ਆ ਗਈ ਹੈ। ਹੁਣ ਆਪਾਂ ਸਾਰਾ ਇੱਕ ਸਾਫ਼ ਪਾਣੀ ਲੈਤਾ, ਹੁਣ ਆਪਾਂ ਸਾਰੀਆਂ ਚੀਜ਼ਾਂ ਸਾਫ਼ ਪਾਣੀ ਵਿੱਚ ਕੱਢ ਕੇ ਰੱਖ ਲੈਂਦੇ ਹਾਂ ਇੱਕ ਵਾਰੀ।
ਲਓ ਜੀ, ਤੁਸੀਂ ਕੜੇ ਦੇਖੋ, ਕੜੇ ਬਿਲਕੁਲ ਨਾ ਐਂ ਹੋ ਗਏ ਜਿਵੇਂ ਬਾਜ਼ਾਰ ਚੋਂ ਲਿਆਂਦੇ ਹੋਣੇ। ਤੁਸੀਂ ਕੁਛ ਵੀ ਇਹਨੂੰ ਇਸ ਤਰ੍ਹਾਂ ਕਿਵੇਂ ਮਰਜ਼ੀ ਐਂ ਕਰ ਕਰਕੇ ਦੇਖੋ, ਇੰਨੀ ਸ਼ਾਈਨ ਕਰ ਰਿਹਾ। ਹੋ ਸਕਦਾ ਲਾਈਟ ਘੱਟ ਪੈਣ ਕਰਕੇ ਤੁਹਾਨੂੰ ਨਾ ਨਜ਼ਰ ਆਉਂਦਾ ਹੋਵੇ, ਪਰ ਜਿਹੜੀਆਂ ਚੀਜ਼ਾਂ ਨੇ ਜੀ ਆਪਣੀਆਂ ਇੰਨੀਆਂ ਜ਼ਿਆਦਾ ਸਾਫ਼ ਹੋ ਗਈਆਂ ਨਾ, ਤੁਸੀਂ ਖੁਦ ਹੈਰਾਨ ਮੰਨ ਜਾਓਗੇ। ਤੁਸੀਂ ਵਾਰ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਸਾਫ਼ ਕਰਕੇ ਦੇਖਿਓ, ਤੁਹਾਡੇ ਕੋਲ ਜੋ ਵੀ ਸੋਨੇ ਦੀ ਚਾਹੇ ਚਾਂਦੀ ਦੀਆਂ ਪੰਜੇਬਾਂ ਨੇ, ਚਾਹੇ ਚੇਨ ਹੈ, ਚਾਹੇ ਚਾਂਦੀ ਦੇ ਕੜੇ ਨੇ, ਜ਼ਰੂਰ ਸਾਫ਼ ਕਰਕੇ ਦੇਖਿਓ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.